ਲੈ ਕੇ ਹਾਜ਼ਰ ਹੈ ਇਸ ਵੇਲੇ ਦੀ ਵੱਡੀ ਖਬਰ। ਜੀ ਹਾਂ, ਡੇਲੀ ਪੋਸਟ ਪੰਜਾਬੀ ਦੇ ਉੱਤੇ ਤੁਹਾਨੂੰ ਦੱਸ ਦਿੰਦੇ ਆ ਕਿ ਸਿੱਧੂ ਮੂਸੇਵਾਲੇ ਦਾ ਛੇਵਾਂ ਗੀਤ ਰਿਲੀਜ਼ ਹੋ ਚੁੱਕਿਆ ਹੈ। ਜੀ ਹਾਂ, ਬੇਹੱਦ ਵੱਡੀ ਖਬਰ ਲੈ ਕੇ ਹਾਜ਼ਰ ਆ। ਦੱਸ ਦਈਏ, ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਇਹ ਛੇਵਾਂ ਗੀਤ ਹੈ ਜਿਹੜਾ ਉਹ ਰਿਲੀਜ਼ ਹੋ ਚੁੱਕਿਆ ਹੈ। 410 ਧੱਕ ਪਾਉਣ ਦੇ ਲਈ ਇੱਕ ਵਾਰ ਫਿਰ ਤੋਂ ਸਿੱਧੂ ਮੂਸੇਵਾਲੇ ਦਾ ਛੇਵਾਂ ਗੀਤ ਰਿਲੀਜ਼ ਹੋ ਚੁੱਕਿਆ ਹੈ। ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੇ ਘਰ ਜਦੋਂ ਛੋਟਾ ਸਿੱਧੂ ਆਂਦਾ ਹੈ ਤਾਂ ਉਸ ਤੋਂ ਬਾਅਦ ਇਹ ਪਹਿਲਾ ਗੀਤ ਜਿਹੜਾ 410 ਹੈ ਉਹ ਧੱਕ ਪਾਉਣ ਦੇ ਲਈ ਇੱਕ ਵਾਰ ਫਿਰ ਤੋਂ ਤਿਆਰ ਹੈ। ਦੱਸ ਦਈਏ ਕਿ ਅਕਸਰ ਅਜਿਹਾ ਹੁੰਦਾ ਹੈ ਕਿ ਜਦੋਂ ਗੀਤ ਆਉਂਦਾ ਹੈ ਤਾਂ ਲਗਾਤਾਰ ਲੱਖਾਂ ਜਿਹੜੇ ਲੋਕ ਨੇ ਉਹਨਾਂ ਦੇ ਪੇਜ ਦੇ ਉੱਤੇ ਇਹ ਉਡੀਕ ਕਰਦੇ ਨੇ। ਤਾਂ ਦੱਸ ਦਈਏ ਕਿ ਐਤਕੀ ਜਿਹੜਾ ਇਹ ਛੇਵਾਂ ਗੀਤ ਰਿਲੀਜ਼ ਹੋ ਰਿਹਾ 410, ਉਹ ਸਨੀ ਮਾਲਟਨ ਦੇ ਪੇਜ ਤੋਂ ਰਿਲੀਜ਼ ਹੋ ਰਿਹਾ ਹੈ। ਇੱਕ ਦਿਨ ਪਹਿਲਾਂ ਹੀ ਟੀਜ਼ਰ ਆਉਂਦਾ ਹੈ ਤੇ ਟੀਜ਼ਰ ਦੇ ਉੱਤੇ ਵੀ ਲੱਖਾਂ ਕਮੈਂਟ ਹੁੰਦੇ ਨੇ। ਕਮੈਂਟਾਂ ਦੇ ਵਿੱਚ ਲਗਾਤਾਰ ਸਿੱਧੂ ਮੂਸੇਵਾਲੇ ਨੂੰ ਯਾਦ ਕੀਤਾ ਜਾਂਦਾ ਹੈ। ਦੱਸ ਦਈਏ ਕਿ ਇੱਕ ਮਹੀਨੇ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਫੈਨਸ ਲਈ ਦੂਸਰੀ ਵੱਡੀ ਖੁਸ਼ਖਬਰੀ ਹੈ। ਤੁਹਾਨੂੰ ਦੱਸ ਦਈਏ, ਇਸੇ ਮਹੀਨੇ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਕਿਲਕਾਰੀਆਂ ਗੂੰਜੀਆਂ ਨੇ। ਸਿੱਧੂ ਮੂਸੇਵਾਲੇ ਦਾ ਛੋਟਾ ਭਰਾ ਜਿਹੜਾ ਆਉਂਦਾ ਹੈ ਤੇ ਪੂਰੀ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਖੁਸ਼ੀਆਂ ਮਨਾਈਆਂ ਜਾਂਦੀਆਂ ਨੇ। ਤੇ ਤੁਹਾਨੂੰ ਦੱਸ ਦਈਏ ਕਿ ਅੱਜ ਪੂਰੇ ਹੀ ਇਹ ਜਿਹੜਾ ਗੀਤ ਹੈ ਛੇਵਾਂ 410, ਦੱਸ ਦਈਏ ਕਿ ਚੌਥੇ ਮਹੀਨੇ ਦੀ 10 ਤਰੀਕ ਜੋ ਕਿ ਨਿਰਧਾਰਿਤ ਕੀਤੀ ਗਈ ਸੀ, ਰਿਲੀਜ਼ ਹੋ ਚੁੱਕਿਆ ਹੈ। ਬੇਹੱਦ ਵੱਡਾ ਗੀਤ ਕਹਿ ਲਓ, ਬੇਹੱਦ ਖਾਸ ਗੀਤ ਕਹਿ ਲਓ। ਦੱਸ ਦਈਏ ਕਿ 410 ਗੀਤ ਜਿਹੜਾ ਹੈ ਇੱਕ ਦਿਨ ਪਹਿਲਾਂ ਹੀ ਪੋਸਟ ਪਾ ਕੇ ਸਨੀ ਮਾਲਟਨ ਦੇ ਵੱਲੋਂ ਇਸ ਦਾ ਐਲਾਨ ਕੀਤਾ ਜਾਂਦਾ ਹੈ, ਇਸ ਦਾ ਟੀਜ਼ਰ ਰਿਲੀਜ਼ ਕੀਤਾ ਜਾਂਦਾ ਹੈ ਆਪਣੇ ਪੇਜ ਤੋਂ, ਜਿਸ ਦੇ ਵਿੱਚ ਲੱਖਾਂ ਕਮੈਂਟ ਆਉਂਦੇ ਨੇ ਤੇ ਲਗਾਤਾਰ ਉਡੀਕ ਕੀਤੀ ਜਾਂਦੀ ਹੈ ਲੋਕਾਂ ਦੇ ਵੱਲੋਂ ਕਿ ਕਦੋਂ ਆ ਰਿਹਾ ਗੀਤ। ਤਾਂ ਦੱਸ ਦਈਏ ਕਿ ਪੂਰੇ ਇਹ ਜਿਹੜਾ ਗੀਤ ਹੈ ਉਸ ਨੂੰ ਲੈ ਕੇ ਕਮੈਂਟਾਂ ਦੇ ਵਿੱਚ ਜੋਸ਼ ਸੀਗਾ। ਤਾਂ ਤੁਹਾਨੂੰ ਦੱਸ ਦਈਏ, ਜਦੋਂ ਇਸ ਗੀਤ ਦਾ ਪ੍ਰੀਮੀਅਰ ਲੱਗਿਆ ਹੋਇਆ ਸੀ ਤਾਂ ਲੱਖਾਂ ਲੋਕ ਪ੍ਰੀਮੀਅਰ ਦੇ ਵਿੱਚ ਜੁੜੇ ਹੋਏ ਸੀ। ਤਾਂ ਵੱਡੀ ਖਬਰ ਤੁਹਾਨੂੰ ਦੱਸ ਦਿੰਦੇ ਆ, ਜਿਹੜੇ ਵੀ ਸਿੱਧੂ ਮੂਸੇਵਾਲੇ ਦੇ ਫੈਨਸ ਨੇ ਉਹਨਾਂ ਲਈ ਬੇਹੱਦ ਵੱਡੀ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ ਕਿ ਇਹ ਜਿਹੜਾ Song ਹੈ 410 ਗੀਤ ਹੈ, ਇੱਕ ਵਾਰ ਫਿਰ ਤੋਂ ਧੱਕ ਪਾਉਣ ਦੇ ਲਈ ਆ ਚੁੱਕਿਆ ਹੈ। ਸਿੱਧੂ ਮੂਸੇਵਾਲਾ ਕਹਿੰਦੇ ਨੇ ਲੈਜੈਂਡ ਜਿਹੜੇ ਕਹਿੰਦੇ ਨੇ ਮਰਦੇ ਨਹੀਂ ਨੇ, ਪਰ ਉਹਨਾਂ ਦਾ ਗੀਤ ਜਿਹੜਾ ਸਿੱਧੂ ਮੂਸੇਵਾਲਾ ਦਾ ਗੀਤ ਹੈ ਇਹ ਛੇਵਾਂ ਗੀਤ ਹੈ ਉਸ ਦੀ ਮੌਤ ਤੋਂ ਬਾਅਦ, ਤੇ ਪਹਿਲਾ ਗੀਤ ਹੈ ਛੋਟੇ ਜਿਹੜਾ ਸਿੱਧੂ ਮੂਸੇਵਾਲਾ, ਛੋਟਾ ਮੂਸੇਵਾਲਾ ਜਿਹੜਾ ਆਇਆ ਉਸ ਤੋਂ ਬਾਅਦ ਇਹ ਪਹਿਲਾ ਗੀਤ ਹੈ ਜੋ ਕਿ ਧੱਕ ਪਾਉਣ ਦੇ ਲਈ ਇੰਡਸਟਰੀ ਦੇ ਵਿੱਚ ਤਿਆਰ ਹੈ। ਤਸਵੀਰਾਂ ਤੁਹਾਨੂੰ ਜ਼ਰੂਰ ਸਾਂਝੀ ਕਰਾਂਗੇ ਉਸ ਗੀਤ ਦੀਆਂ ਤੇ ਕਿੰਨੇ ਮਿੰਟ 'ਚ ਕਿੰਨੇ ਵਿਊ ਆ ਰਹੇ ਨੇ, ਲੋਕਾਂ ਵੱਲੋਂ ਕਿੰਨਾ ਕੁ ਪਸੰਦ ਕੀਤਾ ਜਾ ਰਿਹਾ ਹੈ, ਤੁਹਾਨੂੰ ਉਹ ਵੀ ਦੱਸਾਂਗੇ। ਦੱਸਦੇ ਕਿ ਲਗਾਤਾਰ ਕਮੈਂਟ, ਜੋ ਤੁਹਾਨੂੰ ਪ੍ਰੀਮੀਅਰ ਦੀ ਗੱਲ ਕਰੀਏ ਤਾਂ ਪ੍ਰੀਮੀਅਰ ਦੇ ਵਿੱਚ ਵੀ ਲਗਾਤਾਰ ਲੋਕਾਂ ਦੇ ਵੱਲੋਂ ਜਿਹੜਾ ਲੱਖਾਂ ਤੋਂ ਵੱਧ ਲੋਕ ਜਿਹੜੇ ਉਡੀਕ ਕਰ ਰਹੇ ਸੀ ਤੇ ਕਮੈਂਟਾਂ ਦੀ ਜੇ ਗੱਲ ਕਰੀਏ ਤਾਂ ਹਜ਼ਾਰਾਂ ਦੇ ਵਿੱਚ ਕਮੈਂਟ ਆ ਚੁੱਕੇ ਨੇ। ਬੇਹੱਦ ਅਹਿਮ ਗੀਤ ਹੈ, ਛੇਵਾਂ ਗੀਤ ਹੈ। ਦੱਸਦੀ ਇਸ ਤੋਂ ਪਹਿਲਾਂ ਜਿਹੜਾ ਆਖਰੀ ਗੀਤ ਆਇਆ ਸੀ, ਪੰਜਵਾਂ ਗੀਤ ਸੀ, ਉਹ ਡ੍ਰਿਪੀ ਸੀ, ਜਿਸ ਨੂੰ ਬਹੁਤ ਪਸੰਦ ਕੀਤਾ ਜਾਂਦਾ ਹੈ। ਭਾਰਤ ਹੀ ਨਹੀਂ ਦੇਸ਼ ਦੁਨੀਆ ਦੇ ਵਿੱਚ ਧੱਕ ਪਾਉਂਦਾ ਡ੍ਰਿਪੀ ਗੀਤ ਤੇ 410 ਗੀਤ ਜਿਸ ਦਾ ਨਿਰਧਾਰਿਤ ਕੀਤਾ ਗਿਆ ਸੀ ਕਿ ਅੱਜ ਚੌਥੇ ਮਹੀਨੇ ਦੀ 10 ਤਰੀਕ ਨੂੰ ਠੀਕ 5 ਵਜੇ ਰਿਲੀਜ਼ ਕੀਤਾ ਜਾਵੇਗਾ। ਤਾਂ ਇੰਡਸਟਰੀ ਦੇ ਵਿੱਚ ਧੱਕ ਪਾਉਣ ਦੇ ਲਈ ਇੱਕ ਵਾਰ ਫਿਰ ਤੋਂ ਸਿੱਧੂ ਮੂਸੇਵਾਲੇ ਦਾ ਇਹ ਗੀਤ ਜਿਹੜਾ ਹੈ ਆ ਚੁੱਕਿਆ ਹੈ ਤੇ ਜ਼ਰੂਰ ਤੁਹਾਨੂੰ ਉਸ ਦੇ ਬੋਲ ਵੀ ਦੱਸਾਂਗੇ ਕੀ ਕੁਝ ਖਾਸ ਹੈ ਸਿੱਧੂ ਮੂਸੇਵਾਲੇ ਦੇ 410 ਗੀਤ ਦੇ ਵਿੱਚ। ਅਕਸਰ ਦੇਖਿਆ ਜਾਂਦਾ ਜਦੋਂ ਸਿੱਧੂ ਮੂਸੇਵਾਲੇ ਦਾ ਕੋਈ ਗੀਤ ਆਉਂਦਾ ਹੈ ਤਾਂ ਸਿੱਧੂ ਅਕਸਰ ਉਸ ਗੀਤ ਦੇ ਵਿੱਚ ਕੁਝ ਅਜਿਹੇ ਸ਼ਬਦ, ਅਜਿਹਾ ਇਤਿਹਾਸ, ਪੰਜਾਬ ਦੀ ਗੱਲ ਜ਼ਰੂਰ ਕਰਦਾ ਹੈ ਜੋ ਲੋਕਾਂ ਨੂੰ ਸੋਹਣੀ ਲੱਗਦੀ ਹੈ। ਤੁਹਾਨੂੰ ਇੱਕ ਇੱਕ ਬੋਲ, ਇੱਕ ਇੱਕ ਲਫ਼ਜ਼, ਇੱਕ ਇੱਕ ਲਿਰਿਕਸ ਤੁਹਾਨੂੰ ਸੁਣਾਵਾਂਗੇ ਉਸ ਗੀਤ ਦੇ, ਕੀ ਖਾਸ ਹੈ 410 ਗੀਤ ਦੇ ਵਿੱਚ। ਦੱਸ ਦੇ ਕਿ ਪਹਿਲੀ ਗੱਲ ਤਾਂ ਇਸ ਗੀਤ ਦੀ ਇਹ ਖਾਸ ਹੈ ਕਿ ਅੱਜ 4 ਤਰੀਕ ਹੈ ਤੇ 10, ਮਾਫ ਕਰਨਾ, ਚੌਥੇ ਮਹੀਨੇ ਦੀ 10 ਤਰੀਕ ਹੈ ਤੇ ਇਸ ਗੀਤ ਦਾ ਜਿਹੜਾ ਟਾਈਟਲ ਹੈ 410, ਉਹ ਇਸੇ ਤਰੀਕ ਨੂੰ ਨਿਰਧਾਰਿਤ ਕਰਦਾ ਹੈ ਕਿ ਅੱਜ ਪੂਰੇ 5 ਵਜੇ ਰਿਲੀਜ਼ ਹੋ ਚੁੱਕਾ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਲੋਕ ਲਗਾਤਾਰ ਹੁਣ ਕਮੈਂਟ ਕਰਨੇ ਸ਼ੁਰੂ ਕਰ ਦਿੱਤੇ ਗਏ ਇਸ ਦੇ ਪੇਜ ਦੇ ਉੱਤੇ। ਦੱਸ ਦਈਏ ਕਿ ਸਨੀ ਮਾਲਟਨ ਦੇ ਪੇਜ ਤੋਂ ਇਹ ਰਿਲੀਜ਼ ਕੀਤਾ ਗਿਆ ਹੈ ਤੇ ਲਗਾਤਾਰ ਲੋਕਾਂ ਦੇ ਕਮੈਂਟ ਆ ਰਹੇ ਨੇ। ਤੁਹਾਨੂੰ ਕਮੈਂਟ ਵੀ ਪੜ੍ਹ ਕੇ ਦੱਸਾਂਗੇ ਕਿ ਲੋਕਾਂ ਨੂੰ ਬੇਹੱਦ ਇਹ ਗਾਣਾ ਪਸੰਦ ਆ ਰਿਹਾ ਹੈ। ਇਹ 410 ਗੀਤ ਜਿਹੜਾ ਛੇਵਾਂ ਗੀਤ ਹੈ ਜੋ ਕਿ ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਜਿਹੜਾ ਰਿਲੀਜ਼ ਹੋਇਆ ਹੈ ਤੇ ਲਗਾਤਾਰ ਲੋਕਾਂ ਦੇ ਵੱਲੋਂ ਉਹਨਾਂ ਦੀ ਮੌਤ ਤੋਂ ਬਾਅਦ ਵੀ ਉਹਨਾਂ ਬਹੁਤ ਪਿਆਰ ਕੀਤਾ ਜਾਂਦਾ ਹੈ ਤੇ ਅਜਿਹਾ ਹੀ ਪਿਆਰ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਵੱਲੋਂ ਤੇ ਉਸ ਦੇ ਬੇਹੱਦ ਕਰੀਬੀ ਦੱਸੇ ਜਾਂਦੇ ਨੇ ਸਨੀ ਮਾਲਟਨ, ਉਹਨਾਂ ਵੱਲੋਂ ਦਿਖਾਇਆ ਗਿਆ ਹੈ। 410 ਗੀਤ ਜਿਹੜਾ ਹੈ ਆਪਣੇ ਪੇਜ ਤੋਂ ਜਿਹੜਾ ਹੈ ਉਹਨਾਂ ਦੇ ਵੱਲੋਂ ਅਪਲੋਡ ਕੀਤਾ ਗਿਆ ਹੈ, ਰਿਲੀਜ਼ ਕੀਤਾ ਗਿਆ ਹੈ। ਟੀਜ਼ਰ ਵੀ ਇੱਕ ਦਿਨ ਪਹਿਲਾਂ ਹੁੰਦਾ ਹੈ ਤਾਂ ਟੀਜ਼ਰ ਦੇ ਉੱਤੇ ਵੀ ਲੱਖਾਂ ਕਮੈਂਟ ਆਉਂਦੇ ਨੇ, ਹਜ਼ਾਰਾਂ ਲਾਈਕਸ ਆਉਂਦੇ ਨੇ। ਤਾਂ ਇਸ ਗੀਤ ਨੂੰ ਵੀ ਪੂਰਾ ਪੂਰਾ ਜਿਹੜਾ ਹੈ ਸਮਰਥਨ ਦਿੱਤਾ ਜਾ ਰਿਹਾ ਹੈ ਸਿੱਧੂ ਮੂਸੇਵਾਲੇ ਦੇ ਫੈਨਸ ਵੱਲੋਂ। ਤੁਹਾਨੂੰ ਦੱਸ ਦਈਏ, ਜੇ ਸਿੱਧੂ ਮੂਸੇਵਾਲੇ ਦੀ ਚੜ੍ਹਾਈ ਦੀ ਗੱਲ ਕਰੀਏ ਤਾਂ ਬਾਲੀਵੁੱਡ ਕੀ, ਹਾਲੀਵੁੱਡ ਕੀ, ਪੋਲੀਵੁੱਡ, ਪੂਰੀ ਦੁਨੀਆ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਵੱਡੇ ਵੱਡੇ ਅਦਾਕਾਰ ਫੈਨ ਨੇ, ਪ੍ਰੋਡਿਊਸਰ ਫੈਨ ਨੇ, ਰੈਪਰ ਫੈਨ ਨੇ। ਤਾਂ ਦੱਸ ਦਈਏ ਕਿ ਹਰ ਇੱਕ ਅਜਿਹਾ ਕੋਈ ਬੰਦਾ ਨਹੀਂ ਜੋ ਕਿ ਵੱਡਾ ਆਪਣੀ ਇਸ ਮਿਊਜ਼ਿਕ ਦੀ ਦੁਨੀਆ ਦਾ ਖਿਡਾਰੀ ਹੋਵੇ ਜਿਸ ਨੇ ਸਿੱਧੂ ਮੂਸੇਵਾਲੇ ਦੇ ਨਾਲ ਕੰਮ ਕਰਨ ਦੀ ਇੱਛਾ ਨਾ ਰੱਖੀ ਹੋਵੇ। ਤਾਂ ਦੱਸ ਦਈਏ ਅੱਜ ਉਹ ਇਤਿਹਾਸਕ ਦਿਨ ਹੈ ਜਦੋਂ ਛੇਵਾਂ ਗੀਤ ਜਿਹੜਾ ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਅੱਜ ਉਸ ਦਾ ਰਿਲੀਜ਼ ਹੋਇਆ। 410 ਗੀਤ ਬੇਹੱਦ ਅਹਿਮ ਗੀਤ ਹੈ। ਥੋੜੀ ਦੇਰ ਚ ਤੁਹਾਨੂੰ ਸਾਰੇ ਲਿਰਿਕਸ ਦੱਸਾਂਗੇ ਇਸ ਗੀਤ ਦੇ ਵਿੱਚ ਕੀ ਕੁਝ ਖਾਸ ਹੈ, ਕੀ ਇਸ ਦੇ ਵਿੱਚ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਦੱਸ ਦਈਏ ਸਨੀ ਮਾਲਟਨ ਜਿਹੜੇ ਰੈਪਰ ਨੇ ਉਹਨਾਂ ਦੇ ਵੱਲੋਂ ਤਿਆਰ ਕੀਤਾ ਗਿਆ, ਉਹਨਾਂ ਦੇ ਪੇਜ ਤੋਂ ਰਿਲੀਜ਼ ਕੀਤਾ ਜਾ ਰਿਹਾ ਹੈ। ਤੇ ਦੱਸ ਦਈਏ ਇੱਕ ਮਹੀਨੇ ਦੇ ਵਿੱਚ ਦੂਸਰੀ ਜਿਹੜੀ ਹੈ ਇਹ ਬੇਹੱਦ ਖੁਸ਼ਖਬਰੀ ਵਾਲੀ ਗੱਲ ਹੈ ਸਿੱਧੂ ਮੂਸੇਵਾਲੇ ਦੇ ਫੈਨਸ ਲਈ। ਤੁਹਾਨੂੰ ਛੇਤੀ ਮੈਂ ਦੱਸਾਂਗਾ ਆਪਣੀ ਟੀਮ ਦੇ ਲਈ ਕਿ ਉਹ ਲਿਰਿਕਸ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਨ ਜੋ ਕਿ ਇਸ ਗੀਤ ਦੇ ਵਿੱਚ ਖਾਸ ਲਿਰਿਕਸ ਨੇ। ਸਿੱਧੂ ਮੂਸੇਵਾਲੇ ਦਾ ਆਖਿਰਕਾਰ ਕਿੰਨਾ ਕੁ ਪਿਆਰ ਦੇਖਣ ਨੂੰ ਮਿਲਦਾ ਹੈ। ਤਸਵੀਰਾਂ ਤੁਹਾਨੂੰ ਜ਼ਰੂਰ ਸਾਂਝੀਆਂ ਕਰਾਂਗੇ। ਦੱਸ ਦਈਏ ਕਿ ਜਦ ਵੀ ਸਿੱਧੂ ਮੂਸੇਵਾਲੇ ਦਾ ਗਾਣਾ ਰਿਲੀਜ਼ ਹੁੰਦਾ ਹੈ ਤਾਂ ਉਸ ਤੋਂ ਪਹਿਲਾਂ ਹੀ ਜਦੋਂ ਪ੍ਰੀਮੀਅਰ ਲੱਗਿਆ ਹੁੰਦਾ ਹੈ YouTube ਦੇ ਉੱਤੇ, ਤਾਂ ਲੱਖਾਂ ਲੋਕ ਗਾਣੇ ਰਿਲੀਜ਼ ਹੋਣ ਦਾ ਇੰਤਜ਼ਾਰ ਕਰ ਰਹੇ ਹੁੰਦੇ ਨੇ। ਤਾਂ ਉੱਥੋਂ ਹੀ ਤੁਸੀਂ ਦੇਖ ਸਕਦੇ ਹੋ ਕਿ ਸਿੱਧੂ ਮੂਸੇਵਾਲੇ ਦੀ ਚੜ੍ਹਾਈ ਕੀ ਹੈ, ਸਿੱਧੂ ਮੂਸੇਵਾਲੇ ਦੀ ਫੈਨ ਫੋਲੋਇੰਗ ਕੀ ਹੈ, ਤੇ ਉਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਤੁਸੀਂ ਕਿ ਸਿੱਧੂ ਮੂਸੇਵਾਲੇ ਦਾ ਇਹ ਬੇਹੱਦ ਖਾਸ ਗੀਤ, ਛੇਵਾਂ ਗੀਤ ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਇਹ ਰਿਲੀਜ਼ ਹੋ ਚੁੱਕਿਆ ਹੈ 410। ਅੱਜ ਜਿਹੜਾ ਇਹ ਰਿਲੀਜ਼ ਹੈ, ਚੌਥੇ ਮਹੀਨੇ ਦੀ 10ਵੀਂ ਤਰੀਕ ਜਿਹੜੀ ਹੈ, ਆ 10 ਤਰੀਕ ਸੀ, ਤੇ ਉਸੇ ਅਕੋਰਡਿੰਗ ਜਿਹੜਾ ਟਾਈਟਲ ਰੱਖਿਆ ਗਿਆ ਇਸ ਗੀਤ ਦਾ 410, ਬਿਲਕੁਲ ਠੀਕ 5 ਵਜੇ ਰਿਲੀਜ਼ ਕਰ ਚੁੱਕੇ ਨੇ। ਤੇ ਲਗਾਤਾਰ ਜੇ ਮੈਂ ਸੋਸ਼ਲ ਮੀਡੀਆ ਦੀ ਗੱਲ ਕਰਾਂ ਤਾਂ ਰੀਲਾਂ ਬਣਦੀਆਂ ਨੇ ਸਿੱਧੂ ਮੂਸੇਵਾਲੇ ਦੇ ਗੀਤ ਦੇ ਉੱਤੇ, ਤੇ ਥੋੜੀ ਹੀ ਦੇਰ ਦੇ ਵਿੱਚ ਤੁਹਾਨੂੰ ਦੱਸਾਂਗੇ ਵਿਊਜ਼ ਕਿੰਨੇ ਮਿਲੀਅਨ ਜਾ ਚੁੱਕੇ ਨੇ। ਅਕਸਰ ਦੇਖਿਆ ਜਾਂਦਾ ਹੈ, ਜੇ ਪਿਛਲੇ ਗੀਤਾਂ ਦੀ ਗੱਲ ਕਰੀਏ, ਡ੍ਰਿਪੀ ਦੀ ਗੱਲ ਕਰੀਏ ਜਾਂ ਉਸ ਤੋਂ ਪਹਿਲਾਂ 295 ਗੀਤ ਦੀ ਗੱਲ ਕਰੀਏ, ਤਾਂ ਅਜਿਹੇ ਕਈ ਗੀਤ ਨੇ ਜੋ ਕਿ ਕੁਝ ਮਿੰਟਾਂ ਦੇ ਵਿੱਚ ਹੀ ਉਹ ਮਿਲੀਅਨ ਟੱਪ ਜਾਂਦੇ ਨੇ। ਕਮੈਂਟ ਦੀ ਜਿਹੜੀ ਸੰਖਿਆ ਹੁੰਦੀ ਹੈ ਉਹ ਬਹੁਤ ਵੱਡੀ ਹੁੰਦੀ ਹੈ। ਤੁਹਾਨੂੰ ਜ਼ਰੂਰ ਇਹ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਦੱਸ ਦਈਏ ਕਿ ਸਨੀ ਮਾਲਟਨ ਦੇ ਪੇਜ ਤੋਂ ਇਹ ਜਿਹੜਾ ਗੀਤ ਹੈ ਉਹ ਰਿਲੀਜ਼ ਕੀਤਾ ਗਿਆ ਹੈ। ਬੇਹੱਦ ਖਾਸ ਗੀਤ ਦੱਸਿਆ ਜਾ ਰਿਹਾ ਹੈ ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ, ਤੇ ਇਸ ਲਈ ਵੀ 410 ਗੀਤ ਖਾਸ ਹੈ ਕਿਉਂਕਿ ਸਿੱਧੂ ਮੂਸੇਵਾਲੇ ਦੇ ਘਰ ਜਦੋਂ ਛੋਟਾ ਸਿੱਧੂ ਆਉਂਦਾ ਹੈ ਤਾਂ ਉਸ ਤੋਂ ਬਾਅਦ ਇਹ ਪਹਿਲਾ ਗੀਤ ਹੈ ਜੋ ਇੰਡਸਟਰੀ ਦੇ ਵਿੱਚ ਧੱਕ ਪਾਉਣ ਦੇ ਲਈ ਤਿਆਰ ਹੈ ਤੇ ਬੇਹੱਦ ਖਾਸ ਲਿਰਿਕਸ ਨੇ। ਆਖਿਰ ਕੀ ਕੁਝ ਇਸ ਗੀਤ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਵੱਲੋਂ ਕਿਹਾ ਗਿਆ ਹੈ, ਕੀ ਸੰਦੇਸ਼ ਦਿੱਤਾ ਗਿਆ ਹੈ, ਕੀ ਕੁਝ ਖਾਸ ਹੈ, ਜ਼ਰੂਰ ਤੁਹਾਨੂੰ ਦੱਸਾਂਗੇ। ਫਿਲਹਾਲ ਤੁਹਾਨੂੰ ਦੱਸ ਦਿੰਦੇ ਆ ਕਿ ਸਨੀ ਮਾਲਟਨ ਦੇ ਪੇਜ ਤੋਂ ਛੇਵਾਂ ਗੀਤ, ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਛੇਵਾਂ ਗੀਤ ਜਿਹੜਾ ਇਹ 410 ਗੀਤ, ਜਿਸ ਦਾ ਟਾਈਟਲ ਬੇਹੱਦ ਖਾਸ ਹੈ, ਤਰੀਕ ਬੇਹੱਦ ਖਾਸ ਹੈ, ਤੇ ਇਸ ਦੇ ਲਿਰਿਕਸ ਵੀ ਤੁਹਾਨੂੰ ਦੱਸ ਦਈਏ ਕਿ ਬੇਹੱਦ ਖਾਸ ਹੋਣਗੇ। ਲੋਕ ਜੇ ਤੁਸੀਂ ਦੇਖ ਰਹੇ ਹੋ, ਸਨੀ ਮਾਲਟਨ ਦੇ ਪੇਜ ਦੇ ਉੱਤੇ ਲੱਖਾਂ ਲੋਕ ਜੁੜੇ ਹੋਏ ਨੇ, ਲੱਖਾਂ ਲੋਕ ਇਹ ਗੀਤ ਸੁਣ ਰਹੇ ਨੇ, ਤਾਂ ਤੁਸੀਂ ਵੀ ਜ਼ਰੂਰ ਇਹ ਗੀਤ ਜ਼ਰੂਰ ਸੁਣ ਰਹੇ ਹੋਵੋਗੇ। ਜਿਹੜੇ ਵੀ ਦਰਸ਼ਕ ਸਾਡੇ ਨਾਲ ਜੁੜੇ ਹੋਏ ਨੇ, ਦੱਸ ਦਈਏ ਕਿ ਛੇਵਾਂ ਗੀਤ ਜਿਹੜਾ ਸਿੱਧੂ ਮੂਸੇਵਾਲੇ ਦਾ ਉਹ ਰਿਲੀਜ਼ ਹੋ ਚੁੱਕਿਆ ਹੈ, ਤੇ ਕੱਲੇ ਕੱਲੇ ਇਸ ਗੀਤ ਦਾ ਲਿਰਿਕਸ ਕੀ ਕੀ ਬੋਲ ਨੇ ਉਹ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ, ਦੱਸਾਂਗੇ। ਤੇ ਐਤਕੀ ਦੱਸਾਂਗੇ ਇਸ ਛੇਵੇਂ ਗੀਤ ਦੇ ਵਿੱਚ 410 ਜਿਹੜਾ ਗੀਤ ਦਾ ਟਾਈਟਲ ਬੇਹੱਦ ਖਾਸ ਹੈ, ਅੱਜ ਦੀ ਤਰੀਕ ਵੀ ਬੇਹੱਦ ਖਾਸ ਹੈ, ਤੇ ਇਹਦੇ ਲਿਰਿਕਸ ਕਿੰਨੇ ਕੁ ਖਾਸ ਹੋਣਗੇ ਤੁਸੀਂ ਜ਼ਰੂਰ ਸੁਣ ਸਕਦੇ ਹੋ। ਅਸੀਂ ਵੀ ਤੁਹਾਨੂੰ ਜ਼ਰੂਰ ਦੱਸਾਂਗੇ ਇਸ ਗੀਤ ਦੇ ਵਿੱਚ ਕੀ ਕੁਝ ਖਾਸ ਹੈ। ਤਾਂ ਦੱਸ ਦਈਏ ਕਿ ਸਨੀ ਮਾਲਟਨ ਦੇ ਪੇਜ ਤੋਂ ਇਹ ਜਿਹੜਾ ਗੀਤ ਰਿਲੀਜ਼ ਕੀਤਾ ਗਿਆ ਹੈ, ਇੱਕ ਦਿਨ ਪਹਿਲਾਂ ਟੀਜ਼ਰ ਰਿਲੀਜ਼ ਕੀਤਾ ਜਾਂਦਾ ਹੈ, ਲੱਖਾਂ ਲੋਕ ਕਮੈਂਟ ਕਰਦੇ ਨੇ ਤੇ ਬਹੁਤ ਲੋਕ ਲਾਈਕ ਕਰਦੇ ਨੇ, ਤੇ ਉਸ ਤੋਂ ਬਾਅਦ ਇਹ ਉਡੀਕ ਸੀ ਕਿ ਕਦੋਂ ਇਹ ਗਾਣਾ ਰਿਲੀਜ਼ ਹੋਵੇਗਾ। ਦੱਸ ਦਈਏ ਕਿ ਠੀਕ 5 ਵਜੇ ਗਾਣਾ ਰਿਲੀਜ਼ ਹੋ ਚੁੱਕਿਆ ਹੈ। ਬੇਹੱਦ ਵੱਡੀ ਖਬਰ, ਜਿਹੜੇ ਦਰਸ਼ਕ ਸਾਡੇ ਨਾਲ ਹੁਣ ਜੁੜੇ ਹੋਏ ਨੇ, ਇਹ ਦੱਸ ਦਈਏ ਕਿ ਇੰਡਸਟਰੀ ਦੇ ਵਿੱਚ ਜਦ ਵੀ ਸਿੱਧੂ ਮੂਸੇਵਾਲੇ ਦਾ ਗੀਤ ਆਉਂਦਾ ਹੈ ਤਾਂ ਜਿਹੜੇ ਬਾਕੀ ਗੀਤ ਨੇ ਜਾਂ ਬਾਕੀ ਹੋਰ ਜਿਹੜੇ ਗੀਤ ਨੇ ਉਹ ਕਿਤੇ ਨਾ ਕਿਤੇ ਪਿੱਛੇ ਰਹਿ ਜਾਂਦੇ ਨੇ, ਤੇ ਬਿਲ ਬੋਰਡ ਦੇ ਉੱਤੇ ਸਿੱਧੂ ਮੂਸੇਵਾਲੇ ਦਾ ਗੀਤ ਜਾਂ ਉਹਦੇ ਗੀਤ ਦੀ ਜਿਹੜੀ ਐਲਬਮ ਹੈ ਉਹ ਅਕਸਰ ਦੇਖਣ ਨੂੰ ਮਿਲਦੀ ਹੈ, ਉਹਦੀਆਂ ਤਸਵੀਰਾਂ ਉੱਥੇ ਤੱਕ ਪਾਉਂਦੀਆਂ ਨੇ। ਤਾਂ ਅਕਸਰ ਸੋਸ਼ਲ ਮੀਡੀਆ ਦੇ ਉੱਤੇ ਟੌਪ ਦੇ ਉੱਤੇ ਸਿੱਧੂ ਮੂਸੇਵਾਲੇ ਦਾ ਗੀਤ ਜਾਂਦਾ ਹੈ। ਤਾਂ 410 ਹੁਣ ਚਾਰੇ ਪਾਸੇ ਸਿੱਧੂ ਮੂਸੇਵਾਲਾ, ਸਿੱਧੂ ਮੂਸੇਵਾਲਾ ਹੋਈ ਪਈ ਹੈ। YouTube ਦੇ ਉੱਤੇ ਲੋਕ ਲਗਾਤਾਰ ਜੁੜੇ ਹੋਏ ਨੇ, ਕਮੈਂਟਾਂ ਦੇ ਉੱਤੇ ਕਮੈਂਟ ਕੀਤੇ ਜਾ ਰਹੇ ਨੇ, ਲੋਕਾਂ ਵੱਲੋਂ ਲਾਈਕ ਕੀਤਾ ਜਾ ਰਿਹਾ ਉਹ ਗੀਤ। ਛੇਤੀ ਹੀ ਸਾਡੀ ਟੀਮ ਦੇ ਵੱਲੋਂ ਤੁਹਾਨੂੰ ਕੱਲੇ ਕੱਲੀ ਲਿਰਿਕਸ ਦੱਸੇ ਜਾਣਗੇ ਇਸ ਗੀਤ ਦੇ, ਕਿ ਇਸ ਗੀਤ ਦੇ ਵਿੱਚ ਕੀ ਕੁਝ ਖਾਸ ਹੈ। ਦੱਸ ਦਈਏ ਕਿ ਲੱਖਾਂ ਲੋਕਾਂ ਨੂੰ, ਪੂਰੇ ਦੇਸ਼ ਨੂੰ ਨਹੀਂ ਪੂਰੀ ਦੁਨੀਆ ਨੂੰ ਸਿੱਧੂ ਮੂਸੇਵਾਲੇ ਦੇ ਇਸ ਗੀਤ ਦੇ ਲਈ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਸੀ। ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦਾ ਜਿਹੜਾ ਵੀ ਗੀਤ ਆਉਂਦਾ ਹੈ, ਉਸ ਤੋਂ ਪਹਿਲਾਂ ਲੋਕਾਂ ਨੂੰ ਅਕਸਰ ਇਹ ਉਡੀਕ ਹੁੰਦੀ ਹੈ ਕਿ ਅਗਲੇ ਗੀਤ ਦੇ ਵਿੱਚ ਕੀ ਕੁਝ ਖਾਸ ਹੋਵੇਗਾ, ਸਿੱਧੂ ਵੱਲੋਂ ਕੀ ਖਾਸ ਪੇਸ਼ ਕੀਤਾ ਜਾਵੇਗਾ, ਕੀ ਇਸ ਗਾਣੇ ਦੇ ਵਿੱਚ ਖਾਸ ਗੱਲ ਕੀਤੀ ਜਾਵੇਗੀ, ਪੰਜਾਬ ਨੂੰ ਲੈ ਕੇ ਕੀ ਕੋਈ ਆਵਾਜ਼ ਚੁੱਕੀ ਜਾਵੇਗੀ। ਕਿਉਂਕਿ ਦੇਖਿਆ ਜਾਂਦਾ ਹੈ ਜਿੰਨੇ ਵੀ ਗੀਤ ਨੇ ਸਿੱਧੂ ਮੂਸੇਵਾਲੇ ਦੇ, ਉਸ ਦੇ ਵਿੱਚ ਪੰਜਾਬੀ ਟੱਚ, ਸੱਭਿਆਚਾਰ, ਇਤਿਹਾਸ, ਕੁਝ ਨਾ ਕੁਝ ਅਜਿਹੀ ਚੀਜ਼ ਖਾਸ ਜ਼ਰੂਰ ਹੁੰਦੀ ਹੈ ਜੋ ਕਿ ਸਿੱਧੂ ਮੂਸੇਵਾਲੇ ਨੂੰ ਸਿੱਧੂ ਮੂਸੇਵਾਲਾ ਬਣਾਉਂਦੀ ਹੈ। ਤੇ ਇਸ ਕਰਕੇ ਹੀ ਹਰ ਪਾਸੇ ਸਿੱਧੂ ਮੂਸੇਵਾਲੇ ਦੇ ਗੀਤ ਜਿਹੜੇ ਨੇ ਉਹ ਧੱਕ ਪਾਉਂਦੇ ਨੇ। ਤੇ 410 ਛੇਵਾਂ ਗੀਤ ਜਿਹੜਾ ਹੈ ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਜਿਹੜਾ ਅੱਜ ਰਿਲੀਜ਼ ਹੋਇਆ ਹੈ। ਦੱਸ ਦਈਏ ਕਿ ਅੱਜ ਮਹੀਨਾ ਤੇ ਦਿਨ ਤਰੀਕ ਜਿਹੜਾ ਤੁਹਾਨੂੰ ਦੱਸ ਦਈਏ ਬੇਹੱਦ ਖਾਸ ਹੈ। ਇਸ ਗੀਤ ਦਾ ਜਿਹੜਾ ਟਾਈਟਲ ਹੈ 410 ਹੈ ਤੇ ਅੱਜ ਦੀ ਤਰੀਕ ਚੌਥੇ ਮਹੀਨੇ ਦੀ 10ਵੀਂ ਤਰੀਕ, 10 ਤਰੀਕ ਹੈ ਅੱਜ। ਤੇ ਠੀਕ ਇਸ ਨੂੰ ਧਿਆਨ ਵਿੱਚ ਰੱਖਦੇ ਹੋਏ ਟਾਈਟਲ ਨੂੰ ਪਹਿਲਾਂ ਤੋਂ ਹੀ ਬਹੁਤ ਖਾਸ ਰੱਖਿਆ ਗਿਆ ਸੀ। ਤੇ ਸਨੀ ਮਾਲਟਨ ਦੇ ਵੱਲੋਂ ਵੀ ਬੇਹੱਦ ਇੱਕ ਦਿਨ ਕੁਝ ਦਿਨ ਪਹਿਲਾਂ ਹੀ ਦੱਸ ਦਈਏ ਕਿ ਇਹ ਪੋਸਟ ਪਾ ਕੇ ਇਸ ਦਾ ਟੀਜ਼ਰ ਜਿਹੜਾ ਰਿਲੀਜ਼ ਕੀਤਾ ਜਾਂਦਾ, ਟੀਜ਼ਰ ਦੇ ਉੱਤੇ ਲੱਖਾਂ ਲੋਕ ਲਾਈਕ ਕਰਦੇ ਨੇ, ਹਜ਼ਾਰਾਂ ਕਮੈਂਟ ਆਉਂਦੇ ਨੇ। ਤੇ ਦੱਸ ਦਈਏ ਕਿ ਥੋੜੀ ਦੇਰ ਪਹਿਲਾਂ ਜਦੋਂ ਇਹ ਗੀਤ ਨਹੀਂ ਰਿਲੀਜ਼ ਹੋਇਆ ਸੀ ਤਾਂ ਸਨੀ ਮਾਲਟਨ ਦੇ ਪੇਜ ਦੇ ਉੱਤੇ ਵੀ ਹਜ਼ਾਰਾਂ ਲੋਕ ਜੁੜੇ ਹੋਏ ਸੀ। ਪ੍ਰੀਮੀਅਰ ਜਦੋਂ ਲੱਗਦਾ ਹੈ ਤਾਂ ਲਗਾਤਾਰ ਲੋਕਾਂ ਦੇ ਵੱਲੋਂ ਕਮੈਂਟ ਕੀਤਾ ਜਾ ਰਿਹਾ ਸੀ ਕਿ ਇਹ ਛੇਵਾਂ ਗੀਤ ਹੈ। ਤੇ ਸਿੱਧੂ ਮੂਸੇਵਾਲੇ ਦੇ ਫੈਨਸ ਲਈ ਇੱਕ ਮਹੀਨੇ ਦੇ ਵਿੱਚ ਦੂਸਰੀ ਇਹ ਬੇਹੱਦ ਵੱਡੀ ਖੁਸ਼ਖਬਰੀ ਹੈ। ਪਹਿਲੀ ਖੁਸ਼ਖਬਰੀ ਸੀਗੀ ਇਸ ਮਹੀਨੇ ਦੇ ਵਿੱਚ, ਦੱਸ ਦਈਏ ਕਿ ਇੱਕ ਮਹੀਨੇ ਦੇ ਵਿੱਚ ਕਿ ਸਭ ਤੋਂ ਪਹਿਲਾਂ ਜਦੋਂ ਹਵੇਲੀ ਦੇ ਵਿੱਚ ਕਿਲਕਾਰੀਆਂ ਗੂੰਜਦੇ ਨੇ, ਛੋਟਾ ਸਿੱਧੂ ਮੂਸੇਵਾਲਾ ਆਉਂਦਾ, ਉਦੋਂ ਪੂਰੀ ਸਿੱਧੂ ਮੂਸੇਵਾਲੇ ਦੇ ਫੈਨਸ ਜਿਹੜੇ ਨੇ ਉਹ ਖੁਸ਼ੀਆਂ ਮਨਾਉਂਦੇ ਨੇ, ਦੀਵਾਲੀ ਮਨਾਉਂਦੇ ਨੇ, ਹੋਲੀ ਮਨਾਉਂਦੇ ਨੇ। ਉਹਨਾਂ ਦੀਆਂ ਘਰ ਦੀਆਂ ਵੀ ਤਸਵੀਰਾਂ ਤੁਸੀਂ ਦੇਖੀਆਂ ਕਿਸ ਤਰੀਕੇ ਦੇ ਨਾਲ ਢੋਲ ਵਜਾ ਕੇ ਲੋਕਾਂ ਦੇ ਵੱਲੋਂ ਖੁਸ਼ੀਆਂ ਮਨਾਈਆਂ ਗਈਆਂ ਸੀ। ਤੇ ਕੁਝ ਇਸ ਤਰੀਕੇ ਦਾ ਹੀ ਮਾਹੌਲ ਅੱਜ ਹੈ। ਲੋਕ ਜਿਹੜਾ ਇਹ 410 ਗੀਤ ਸੁਣ ਰਹੇ ਨੇ, ਬੇਹੱਦ ਪਸੰਦ ਕਰ ਰਹੇ ਨੇ। ਕਮੈਂਟਾਂ ਦੀ ਗੱਲ ਕਰੀਏ ਤਾਂ ਲੋਕ ਕਮੈਂਟਾਂ ਦੇ ਵਿੱਚ ਸਿੱਧੂ ਮੂਸੇਵਾਲੇ ਨੂੰ ਯਾਦ ਕਰ ਰਹੇ ਨੇ ਤੇ ਇਹ ਵੀ ਲਿਖ ਰਹੇ ਨੇ ਕਿ ਜਿਹੜੇ ਲੈਜੈਂਡ ਨੇ ਉਹ ਕਦੇ ਨਹੀਂ ਮਰਦੇ। ਤੇ ਬਿਲਕੁਲ ਇਸੇ ਤਰੀਕੇ ਦੇ ਨਾਲ ਇਸ ਰੀਤ ਨੂੰ ਜਿਹੜੀ ਪਿਰਤ ਪਾਈ ਹੈ ਸਿੱਧੂ ਮੂਸੇਵਾਲੇ ਨੇ, ਆਪਣੀ ਮੌਤ ਤੋਂ ਬਾਅਦ ਵੀ ਇਸ ਦੁਨੀਆ ਤੋਂ ਰੁਖਸਤ ਹੋਣ ਤੋਂ ਬਾਅਦ ਵੀ ਕਿਸੇ ਬੰਦੇ ਦੀ ਜੇ ਕਾਮਯਾਬੀ ਦੇਖਣੀ ਹੋਵੇ ਤਾਂ ਸਿੱਧੂ ਮੂਸੇਵਾਲੇ ਦਾ ਨਾਮ ਜਿਹੜਾ ਹੈ ਪਹਿਲੇ ਨੰਬਰ ਤੇ ਆਉਂਦਾ ਹੈ। ਹਾਲੇ ਤੱਕ ਉਸ ਦੇ ਫੈਨਸ ਜਿਹੜੇ ਨੇ ਉਸ ਦਾ ਗਾਣਾ ਆਉਣ ਤੋਂ ਪਹਿਲਾਂ ਉਸ ਨੂੰ ਇੰਨਾ ਹਿੱਟ ਕਰ ਦਿੰਦੇ ਨੇ ਕਿ ਜਦੋਂ ਉਹ ਰਿਲੀਜ਼ ਹੁੰਦਾ ਹੈ ਤਾਂ ਮਿੰਟਾਂ ਸਕਿੰਟਾਂ ਦੇ ਵਿੱਚ ਮਿਲੀਅਨ ਦੇ ਵਿੱਚ ਉਸ ਦੇ ਵਿਊਜ਼ ਜਾਂਦੇ ਨੇ। ਤੁਹਾਨੂੰ ਸਾਰਾ ਇਹ ਡਾਟਾ ਵੀ ਸ਼ੇਅਰ ਕਰਾਂਗੇ ਕਿ ਕਿੰਨੇ ਮਿੰਟਾਂ ਦੇ ਵਿੱਚ ਕਿੰਨੇ ਕੁ ਵਿਊਜ਼ ਗਏ ਨੇ, ਕੀ ਕਮੈਂਟ ਆਏ ਨੇ, ਕੀ ਲਿਰਿਕਸ ਨੇ। ਲਗਾਤਾਰ ਤੁਸੀਂ ਜੁੜੇ ਰਹੋ। ਦੱਸ ਦਈਏ ਕਿ ਜਿਹੜੇ ਦਰਸ਼ਕ ਸਾਡੇ ਨਾਲ ਹੁਣ ਜੁੜੇ ਨੇ ਤਾਂ ਬੇਹੱਦ ਵੱਡੀ ਜਾਣਕਾਰੀ ਤੁਹਾਨੂੰ ਦੇ ਰਹੇ ਆ ਕਿ ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਉਹਦਾ ਛੇਵਾਂ ਗੀਤ 410 ਜਿਹੜਾ ਹੈ ਉਹ ਰਿਲੀਜ਼ ਹੋ ਚੁੱਕਿਆ ਹੈ। ਇਹ ਬੇਹੱਦ ਖਾਸ ਗੀਤ ਹੈ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਲਈ, ਕਿਉਂਕਿ ਜਦੋਂ ਛੋਟਾ ਸਿੱਧੂ ਮੂਸੇਵਾਲਾ ਆਇਆ ਹੈ ਤਾਂ ਉਸ ਤੋਂ ਬਾਅਦ ਇਹ ਪਹਿਲਾ ਗੀਤ ਹੈ ਜੋ ਕਿ ਰਿਲੀਜ਼ ਹੋਇਆ ਹੈ। ਹਾਲਾਂਕਿ ਇਹ ਗੀਤ ਜਿਹੜਾ ਹੈ ਸਨੀ ਮਾਲਟਨ ਦੇ ਪੇਜ ਤੋਂ ਰਿਲੀਜ਼ ਕੀਤਾ ਗਿਆ ਹੈ, ਸਨੀ ਮਾਲਟਨ ਦੇ ਵੱਲੋਂ ਤਿਆਰ ਕੀਤਾ ਗਿਆ ਹੈ। ਬੇਹੱਦ ਵੱਡਾ ਨਾਮ ਹੈ ਰੈਪਰ ਦੀ ਦੁਨੀਆ ਦੇ ਵਿੱਚ ਸਨੀ ਮਾਲਟਨ ਦਾ। ਤਾਂ ਅਕਸਰ ਤੁਸੀਂ ਦੇਖਿਆ ਹੋਵੇਗਾ, ਜੇ ਸਨੀ ਮਾਲਟਨ ਦੀ ਗੱਲ ਕਰੀਏ ਤਾਂ ਅਕਸਰ ਉਹ ਸਿੱਧੂ ਮੂਸੇਵਾਲੇ ਨੂੰ ਯਾਦ ਕਰਦੇ ਰਹਿੰਦੇ ਨੇ ਉਹਨਾਂ ਦੀਆਂ ਪੋਸਟਾਂ ਦੇ ਰਾਹੀਂ, ਉਹਨਾਂ ਦੀਆਂ ਤਸਵੀਰਾਂ ਦੇ ਰਾਹੀਂ। ਤਾਂ ਇੱਕ ਟ੍ਰਿਬਿਊਟ ਕਹਿ ਸਕਦੇ ਹੋ ਸਨੀ ਮਾਲਟਨ ਦੇ ਵੱਲੋਂ ਵੀ ਦਿੱਤਾ ਗਿਆ ਹੈ ਸਿੱਧੂ ਮੂਸੇਵਾਲੇ ਨੂੰ। ਜਿਹੜਾ 410 ਗੀਤ ਹੈ ਬੇਹੱਦ ਖਾਸ ਟਾਈਟਲ ਹੈ। ਉਸ ਤੋਂ ਪਹਿਲਾਂ ਦੱਸ ਦਈਏ ਕਿ ਜਿਹੜਾ ਇੱਕ ਅਜਿਹਾ ਟਾਈਟਲ ਪਹਿਲਾਂ ਆਇਆ ਸੀ 295, 295 ਦੇ ਵਿੱਚ ਵੀ ਬੇਹੱਦ ਠੋਕ ਕੇ ਤੇ ਖਾਸ ਗੱਲਾਂ ਕੀਤੀਆਂ ਗਈਆਂ ਸੀ ਪੰਜਾਬ ਦੇ ਬਾਰੇ, ਕਿਸ ਤਰੀਕੇ ਦੇ ਨਾਲ ਉਸ ਗਾਣੇ ਦੇ ਵਿੱਚ ਕੱਲੀ ਕੱਲੀ ਚੀਜ਼ ਜਿਹੜੀ ਹੈ ਬੜੀ ਠੋਕ ਕੇ ਲਿਖੀ ਗਈ ਸੀ। ਤਾਂ ਇਸ ਤਰੀਕੇ ਦੇ ਨਾਲ ਜਦੋਂ 410 ਟਾਈਟਲ ਸਾਹਮਣੇ ਆਉਂਦਾ ਹੈ ਤਾਂ ਲੋਕਾਂ ਦੇ ਵੱਲੋਂ ਇਹੀ ਕਿਆਸ ਰਹੀਆਂ ਸੀਗੀਆਂ ਕਿ ਇਸ ਦੇ ਵਿੱਚ ਜ਼ਰੂਰ ਕੋਈ ਅਹਿਮ ਤੇ ਖਾਸ ਜਾਂ ਇਤਿਹਾਸਕ ਗੱਲ ਜ਼ਰੂਰ ਹੋਵੇਗੀ ਜੋ ਪੰਜਾਬ ਨਾਲ ਮਿਲਦੀ ਹੋਵੇਗੀ, ਜਾਂ ਉਹ ਗੱਲ ਜੋ ਹਰ ਇੱਕ ਸਮਾਜ ਦੇ ਵਿੱਚ ਕਿਤੇ ਨਾ ਕਿਤੇ ਲੁਕੀ ਰਹਿ ਜਾਂਦੀ ਹੈ। ਤਾਂ ਸਿੱਧੂ ਮੂਸੇਵਾਲੇ ਦੀ ਖਾਸੀਅਤ ਹੈ, ਉਹ ਅਕਸਰ ਆਪਣੇ ਗੀਤਾਂ ਦੇ ਵਿੱਚ ਸਮਾਜਿਕ ਮੁੱਦੇ, ਪੰਜਾਬ ਦੇ ਮੁੱਦੇ ਜਾਂ ਉਹ ਲੋਕ ਪੱਖੀ ਮੁੱਦੇ ਜੋ ਅਕਸਰ ਉੱਠਣੇ ਚਾਹੀਦੇ ਨੇ, ਉਹ ਉਠਾਉਣ ਦੀ ਕੋਸ਼ਿਸ਼ ਕਰਦਾ ਹੈ। ਦੱਸ ਦਈਏ ਕਿ ਜਿਹੜੇ ਦਰਸ਼ਕ ਸਾਡੇ ਨਾਲ ਹੁਣ ਜੁੜੇ ਨੇ, 410 ਗੀਤ ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਇਹ ਛੇਵਾਂ ਗੀਤ ਹੈ ਜਿਹੜਾ ਬੇਹੱਦ ਖਾਸ ਹੈ, ਉਹ ਰਿਲੀਜ਼ ਹੋ ਚੁੱਕਿਆ ਹੈ। ਦੱਸ ਦਈਏ ਕਿ ਕਮੈਂਟਾਂ ਦੀ ਗੱਲ ਕਰੀਏ ਤਾਂ ਹਜ਼ਾਰਾਂ ਦੇ ਵਿੱਚ ਕਮੈਂਟ ਆ ਚੁੱਕੇ ਨੇ। ਦਰਸ਼ਕਾਂ ਨੂੰ ਦੱਸ ਦਈਏ ਕਿ ਜਦੋਂ ਇਹ ਪ੍ਰੀਮੀਅਰ ਲੱਗਿਆ ਹੋਇਆ ਸੀ ਤਾਂ ਪ੍ਰੀਮੀਅਰ ਤੋਂ 2 ਮਿੰਟ ਪਹਿਲਾਂ ਗੱਲ ਕਰੀਏ ਤਾਂ ਲੱਖਾਂ ਦੇ ਵਿੱਚ ਜਿਹੜੇ ਲੋਕ ਨੇ ਜੁੜੇ ਹੋਏ ਸੀ ਲਾਈਵ ਤੇ। 410 ਗੀਤ ਦੇ ਆਉਣ ਤੋਂ ਪਹਿਲਾਂ ਹੀ ਇਸਨੇ ਧੱਕ ਪਾ ਦਿੱਤੀ ਸੀ। ਤੇ ਜੇ ਗੱਲ ਕਰੀਏ ਇਸ ਦੀ ਲਿਰਿਕਸ ਦੀ, ਲਿਰਿਕਸ ਵੀ ਤੁਹਾਨੂੰ ਸੁਣਾਵਾਂਗੇ, ਕੱਲਾ ਕੱਲਾ ਲਿਰਿਕਸ ਬੇਹੱਦ ਖਾਸ ਹੈ। ਇਸ ਦੀਆਂ ਤਸਵੀਰਾਂ ਜੋ ਤੁਹਾਨੂੰ ਦੱਸ ਦਈਏ ਕਿ ਕਿਸ ਤਰੀਕੇ ਦੇ ਨਾਲ ਜਦੋਂ ਇਹ ਰਿਲੀਜ਼ ਹੁੰਦਾ ਹੈ, ਰਿਲੀਜ਼ ਤੋਂ ਪਹਿਲਾਂ ਤੇ ਰਿਲੀਜ਼ ਤੋਂ ਬਾਅਦ ਕੀ ਕੁਝ ਲੋਕਾਂ ਦੇ ਵੱਲੋਂ ਕਮੈਂਟ ਕੀਤਾ ਜਾ ਰਿਹਾ ਹੈ, ਕਿੰਨਾ ਕੁ ਲੋਕਾਂ ਦੇ ਵੱਲੋਂ ਗੀਤ ਪਸੰਦ ਕੀਤਾ ਜਾ ਰਿਹਾ ਹੈ। ਤਾਂ ਤਸਵੀਰਾਂ ਦੇ ਵਿੱਚ ਜ਼ਰੂਰ ਕਵਾਂਗਾ ਮੈਂ ਪੀਸੀਆਰ ਟੀਮ ਨੂੰ ਕਿ ਉਹ ਜ਼ਰੂਰ ਤਸਵੀਰਾਂ ਦਿਖਾਣ ਤੇ ਡਾਟਾ ਵੀ ਜ਼ਰੂਰ ਸ਼ੇਅਰ ਕਰਨ। ਤੇ ਦੱਸ ਦਈਏ ਕਿ ਸਿੱਧੂ ਮੂਸੇਵਾਲਾ ਦਾ ਗੀਤ ਰਿਲੀਜ਼ ਹੋ ਚੁੱਕਿਆ ਹੈ 410, ਤੇ ਕਮੈਂਟਾਂ ਦੀ ਗੱਲ ਕਰੀਏ ਤਾਂ ਹਾਲੇ ਸਿਰਫ ਤੋਂ ਸਿਰਫ 10 ਤੋਂ 12 ਮਿੰਟ ਹੋਏ ਨੇ ਤੇ 38,000 ਕਮੈਂਟ ਆ ਚੁੱਕੇ ਨੇ ਸਿਰਫ ਔਰ ਸਿਰਫ 10 ਤੋਂ 12 ਮਿੰਟ ਦੇ ਵਿੱਚ। ਤਾਂ ਇਸ ਤੁਸੀਂ ਦੇਖ ਸਕਦੇ ਹੋ ਸਿੱਧੂ ਮੂਸੇਵਾਲੇ ਦੀ ਫੈਨਸ ਤੇ ਕਿੰਨਾ ਕੁ ਸਿੱਧੂ ਮੂਸੇਵਾਲੇ ਨੂੰ ਯਾਦ ਕਰਦੇ ਨੇ, ਪਸੰਦ ਕਰਦੇ ਨੇ। ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇਹ ਗੀਤ ਅੱਜ ਜਿਹੜਾ ਸਨੀ ਮਾਲਟਨ ਦੇ ਵੱਲੋਂ ਆਪਣੇ ਪੇਜ ਤੇ ਰਿਲੀਜ਼ ਕੀਤਾ ਗਿਆ ਹੈ, 15 ਮਿੰਟਾਂ ਦੇ ਵਿੱਚ 38,000 ਕਮੈਂਟ ਆ ਚੁੱਕੇ ਨੇ ਤੇ ਉੱਥੇ ਹੀ ਜੇ ਲਾਈਕਸ ਦੀ ਗੱਲ ਕਰੀਏ ਤਾਂ 1,38,000 ਲਾਈਕ ਆ ਚੁੱਕੇ ਨੇ। ਤਾਂ ਦੇਖ ਸਕਦੇ ਹੋ ਤੁਸੀਂ, ਉਹ ਗੇਮ ਅਕਸਰ ਜਦੋਂ ਸਿੱਧੂ ਮੂਸੇਵਾਲਾ ਇਸ ਦੁਨੀਆ ਦੇ ਵਿੱਚ ਸੀਗਾ, ਉਦੋਂ ਵੀ ਲੱਖਾਂ ਲੋਕ ਮਿੰਟਾਂ ਸਕਿੰਟਾਂ ਦੇ ਵਿੱਚ ਕਮੈਂਟ ਕਰਦੇ ਸੀ ਤੇ ਮਿਲੀਅਨਸ ਦੇ ਵਿੱਚ ਵਿਊਜ਼ ਆਉਂਦੇ ਸੀ ਤੇ ਹਲੇ ਵੀ ਉਸ ਦੇ ਵਿਊਜ਼ ਦੇ ਵਿੱਚ, ਉਹਦੇ ਕਮੈਂਟਸ ਦੇ ਵਿੱਚ ਕੋਈ ਘਾਟ ਨਹੀਂ ਹੈ। ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ, ਇਸ ਦੁਨੀਆ ਤੋਂ ਰੁਖਸਤ ਹੋਣ ਤੋਂ ਬਾਅਦ ਜਦੋਂ ਅੱਜ ਇਹ ਛੇਵਾਂ ਗਾਣਾ ਰਿਲੀਜ਼ ਹੋਇਆ ਹੈ, ਤਾਂ ਅੱਜ ਵੀ ਤੁਹਾਨੂੰ ਦੱਸ ਦਈਏ ਕਿ 15 ਮਿੰਟਾਂ ਦੇ ਵਿੱਚ 38,000 ਕਮੈਂਟ ਆ ਚੁੱਕੇ ਨੇ, 1,40,000 ਦੇ ਕਰੀਬ ਜਿਹੜੇ ਲਾਈਕ ਆ ਚੁੱਕੇ ਨੇ। ਤਾਂ ਬੇਹੱਦ ਤੁਹਾਨੂੰ ਵੱਡੀ ਖਬਰ ਦੱਸ ਰਹੇ ਹਾਂ, ਸਿੱਧੂ ਮੂਸੇਵਾਲੇ ਦੇ ਫੈਨਸ ਲਈ ਬੇਹੱਦ ਖੁਸ਼ਖਬਰੀ ਹੈ। ਇੱਕ ਮਹੀਨੇ ਦੇ ਵਿੱਚ ਦੂਸਰੀ ਖੁਸ਼ਖਬਰੀ ਹੈ, ਛੋਟਾ ਸਿੱਧੂ ਮੂਸੇਵਾਲੇ ਤੋਂ ਬਾਅਦ ਇਹ ਅੱਜ ਜਿਹੜਾ 410 ਪਹਿਲਾ ਗੀਤ ਕਹਿ ਸਕਦੇ ਹਾਂ ਛੋਟੇ ਸਿੱਧੂ ਮੂਸੇਵਾਲੇ ਦੇ ਆਉਣ ਤੋਂ ਬਾਅਦ ਇਹ ਰਿਲੀਜ਼ ਹੋਇਆ ਹੈ ਤੇ ਇਸ ਗੀਤ ਦੇ ਵਿੱਚ ਬੇਹੱਦ ਖਾਸ ਲਿਰਿਕਸ ਨੇ। ਹਾਲਾਂਕਿ ਇਹ ਗਾਣਾ ਜਿਹੜਾ ਤਿਆਰ ਕੀਤਾ ਗਿਆ ਹੈ, ਇਹ ਸਨੀ ਮਾਲਟਨ ਦੇ ਵੱਲੋਂ ਤਿਆਰ ਕੀਤਾ ਗਿਆ ਹੈ ਤੇ ਉਹਨਾਂ ਦੇ ਵੱਲੋਂ ਆਪਣੇ ਹੀ ਪੇਜ ਤੇ ਰਿਲੀਜ਼ ਕੀਤਾ ਗਿਆ ਹੈ। ਤੇ ਇੱਕ ਦਿਨ ਪਹਿਲਾਂ ਉਹਨਾਂ ਦੇ ਵੱਲੋਂ ਮੰਗਲਵਾਰ ਨੂੰ ਦੱਸ ਦਈਏ ਕਿ ਟੀਜ਼ਰ ਰਿਲੀਜ਼ ਕੀਤਾ ਗਿਆ ਸੀ ਤੇ ਟੀਜ਼ਰ ਦੇ ਵਿੱਚ ਵੀ ਬੇਹੱਦ ਲੋਕਾਂ ਦੇ ਵੱਲੋਂ ਇਸ ਟੀਜ਼ਰ ਨੂੰ ਲਾਈਕ ਕੀਤਾ ਗਿਆ ਸੀ, ਕਮੈਂਟ ਕੀਤਾ ਗਿਆ ਸੀ। ਤੇ ਹਰ ਇੱਕ ਗੀਤ ਦੀ ਗੱਲ ਕਰੀਏ ਸਿੱਧੂ ਮੂਸੇਵਾਲੇ ਦਾ, ਜਦ ਵੀ ਕੋਈ ਗੀਤ ਆਉਂਦਾ ਹੈ ਤਾਂ ਲੋਕਾਂ ਦੇ ਵੱਲੋਂ ਅਜਿਹਾ ਹੀ ਡੁੱਲ ਡੁੱਲ ਕੇ, ਟਰੱਕ ਭਰ ਕੇ ਜਿਹੜਾ ਪੈਰ ਜਿਹੜਾ ਹੈ ਉਹ ਦਿਖਾਇਆ ਜਾਂਦਾ ਹੈ ਕਮੈਂਟਾਂ ਦੇ ਵਿੱਚ। ਤਾਂ ਬੇਹੱਦ ਤੁਹਾਨੂੰ ਦੱਸ ਦਈਏ ਕਿ ਸਾਡੀ ਜਿਹੜਾ ਟੀਮ ਦੇ ਵੱਲੋਂ ਲਿਰਿਕਸ ਵੀ ਸਾਂਝੇ ਕਰ ਦਿੱਤੇ ਗਏ ਨੇ। ਤੁਹਾਨੂੰ ਕੱਲਾ ਕੱਲਾ ਲਿਰਿਕਸ ਦੱਸਾਂਗੇ, ਇਸ ਦੇ ਵਿੱਚ ਕੀ ਹੈ, ਕੀ ਖਾਸ ਹੈ। ਦੱਸ ਦਈਏ ਕਿ ਲਿਰਿਕਸ ਦੇ ਵਿੱਚ ਤੁਹਾਨੂੰ ਦੱਸ ਦਿੰਦੇ ਆ ਕਿ ਇਹ ਜਿਹੜਾ ਖਾਸ ਗੀਤ ਹੈ 410, ਇਸ ਦੇ ਵਿੱਚ ਇਹਦੇ ਲਿਰਿਕਸ ਬੜੇ ਖਾਸ ਨੇ ਕਿ "It's 410, I am under 410, me and my dog just." ਤਾਂ ਇਸ ਤਰੀਕੇ ਦੇ ਨਾਲ ਦੱਸ ਦਈਏ ਕਿ ਜੇਕਰ ਤੁਸੀਂ ਸੁਣਿਆ ਹੋਇਆ ਹੈ ਤਾਂ ਵੀ ਇੱਕ ਲਿਰਿਕਸ ਇਹਦੇ ਬੇਹੱਦ ਖਾਸ ਨੇ, ਤੁਹਾਨੂੰ ਪੜ੍ਹ ਕੇ ਦੱਸ ਦਿੰਦੇ ਆ ਕਿ "It's 410, I am under 410, me and my dog just made a fortune, time I wanted all, not a portion. It's 410, I am under 410. It's 410, I am under 410." ਅੱਗੇ ਲਿਖਦੇ ਨੇ ਉਹ ਕਿ "Me and my dog just made a fortune, time I wanted all, not a portion. It's 410, I am under 410." ਤਾਂ ਇਸ ਤਰੀਕੇ ਦੇ ਨਾਲ ਦੱਸ ਦਈਏ ਕਿ ਹਾਲਾਂਕਿ ਇਹ ਜਿਹੜੇ ਲਿਰਿਕਸ ਨੇ ਇੰਗਲਿਸ਼ ਦੇ ਵਿੱਚ ਲਿਖੇ ਗਏ ਨੇ, ਅੰਗਰੇਜ਼ੀ ਦੇ ਸ਼ਬਦ ਨੇ, ਪਰ ਮੀਨਿੰਗ ਹਮੇਸ਼ਾ ਖਾਸ ਹੁੰਦਾ ਹੈ, ਮੀਨਿੰਗ ਹਮੇਸ਼ਾ ਬੇਹੱਦ ਖਾਸ ਹੁੰਦੇ ਨੇ।
ਸਿੱਧੂ ਮੂਸੇਵਾਲੇ ਦੇ ਗੀਤਾਂ ਦੇ ਵਿੱਚ। ਦੱਸ ਦਈਏ ਕਿ ਇਸ ਦੇ ਵਿੱਚ ਇਹ ਵੀ ਇੱਕ ਦੱਸ ਦਈਏ ਕਿ ਇਹ ਇਸ ਦੇ ਇੰਗਲਿਸ਼ ਦੇ ਵਿੱਚ ਹੋਣ ਦੇ ਲਿਰਿਕਸ, ਕਿਉਂਕਿ ਸਿੱਧੂ ਮੂਸੇਵਾਲੇ ਦੇ ਜਿਹੜੇ ਗੀਤਾਂ ਦੇ ਵਿੱਚ ਅਕਸਰ ਜਿਹੜੇ ਰੈਪਰ ਹੁੰਦੇ ਨੇ ਜਾਂ ਪ੍ਰੋਡਿਊਸਰ ਹੁੰਦੇ ਨੇ, ਕਿਤੇ ਨਾ ਕਿਤੇ ਉਹ ਆਰਟਿਸਟ ਜ਼ਰੂਰ ਹੁੰਦੇ ਨੇ ਜੋ ਹਾਲੀਵੁੱਡ ਦੇ ਵਿੱਚ ਰਹਿੰਦੇ ਨੇ, ਬਾਹਰਲੇ ਦੇਸ਼ ਦੇ ਵਿੱਚ ਰਹਿੰਦੇ ਨੇ, ਤਾਂ ਇੱਕ ਅੰਗਰੇਜ਼ੀ ਜਿਹੜਾ ਟੱਚ ਹੁੰਦਾ ਹੈ, ਇੱਕ ਫੋਕ ਮਿਊਜ਼ਿਕ ਜ਼ਰੂਰ ਜਿਹੜਾ ਇਹਨਾਂ ਦੇ ਗੀਤਾਂ ਦੇ ਵਿੱਚ ਦਿਖਦਾ ਹੈ। ਤਾਂ ਲਿਰਿਕਸ ਤੋਂ ਤੁਸੀਂ ਸਮਝ ਸਕਦੇ ਹੋ, ਕਿਉਂਕਿ ਸਨੀ ਮਾਲਟਨ ਦੇ ਵੱਲੋਂ ਇਹ ਜਿਹੜਾ ਗੀਤ ਤਿਆਰ ਕੀਤਾ ਗਿਆ, ਰੈਪਰ ਸਨੀ ਮਾਲਟਨ ਅਕਸਰ ਤੁਸੀਂ ਦੇਖਦੇ ਹੋਵੋਗੇ ਉਹ ਇਸੇ ਤਰੀਕੇ ਦੀ ਭਾਸ਼ਾ ਦਾ ਯੂਜ਼ ਕਰਦੇ ਨੇ ਤੇ ਗਾਣਿਆਂ ਦੇ ਵਿੱਚ ਅਕਸਰ ਲੋਕਾਂ ਦੇ ਵੱਲੋਂ ਉਹਨਾਂ ਦਾ ਇੱਕ ਐਕਸੈਂਟ ਜਿਹੜਾ ਹੈ ਰੈਪ ਕਰਨ ਦਾ ਬੇਹੱਦ ਪਸੰਦ ਕੀਤਾ ਜਾਂਦਾ ਹੈ। ਤਾਂ "It's 410, I am under 410" ਬੇਹੱਦ ਖਾਸ ਤਰੀਕੇ ਦੇ ਲਿਰਿਕਸ ਨੇ। ਤਾਂ ਇਸ ਤਰੀਕੇ ਦੇ ਨਾਲ ਇਹ ਗਾਣਾ ਜਿਹੜਾ ਹੈ ਤੁਸੀਂ ਸੁਣ ਸਕਦੇ ਹੋ, ਸਨੀ ਮਾਲਟਨ ਦੇ ਪੇਜ ਦੇ ਉੱਤੇ ਰਿਲੀਜ਼ ਹੋ ਚੁੱਕਾ ਹੈ ਤੇ ਬੇਹੱਦ ਕਮੈਂਟਾਂ ਦੇ ਵਿੱਚ ਲੋਕਾਂ ਦੇ ਵੱਲੋਂ ਪਿਆਰ ਡੁੱਲ ਡੁੱਲ ਕੇ ਵਰਸਾਇਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਕੁਝ ਹੀ ਮਿੰਟਾਂ ਦੇ ਵਿੱਚ 1,42,000 ਦੇ ਕਰੀਬ ਲਾਈਕ ਹੋ ਚੁੱਕੇ ਨੇ। ਉੱਥੇ ਹੀ ਜੇ ਕਮੈਂਟਾਂ ਦੀ ਗੱਲ ਕਰੀਏ ਤਾਂ 40,000 ਟੱਪ ਚੁੱਕੇ ਨੇ ਕਮੈਂਟ। ਤਾਂ ਬੇਹੱਦ ਵੱਡੀ ਜਾਣਕਾਰੀ ਤੁਹਾਨੂੰ ਦੇਣ ਲੱਗੇ ਆ ਤੇ ਇਸ ਦੇ ਜਿਹੜੇ ਲਿਰਿਕਸ ਨੇ ਉਹ ਬੇਹੱਦ ਖਾਸ ਨੇ। ਇਹ ਦੱਸਦੇ ਕਿ ਲਿਰਿਕਸ ਸਨੀ ਮਾਲਟਨ ਦੇ ਵੱਲੋਂ ਬੋਲੇ ਗਏ ਨੇ ਤੇ ਇਹ ਇੰਗਲਿਸ਼ ਦੇ ਵਿੱਚ ਲਿਰਿਕਸ ਨੇ। ਤੁਹਾਨੂੰ ਦੱਸ ਦਿੰਦੇ ਆ ਕਿ ਲਿਰਿਕਸ ਕੀ ਨੇ। "It's 410, I am under 410, me and my dog just made a fortune. Time I wanted all, not a fortune. It's under 410, I am under 410. It's under 410, I am under 410. Me and my dog just made a fortune. Time I wanted all, not a fortune. It's under 410, I am under 410." ਤਾਂ ਦੇਖ ਸਕਦੇ ਹੋ ਤੁਸੀਂ ਸਨੀ ਮਾਲਟਨ ਦੇ ਪੇਜ ਦੇ ਉੱਤੇ ਇਹ 410 ਗੀਤ ਦਾ, ਇਸ ਦਾ ਟਾਈਟਲ ਦੱਸ ਸਕਦੇ ਹਾਂ ਕਿ ਬਿਲਕੁਲ ਉਸੇ ਤਰੀਕੇ ਦਾ ਲੱਗ ਰਿਹਾ ਜੋ ਕਿ ਸਿੱਧੂ ਮੂਸੇਵਾਲਾ ਦਾ ਗਾਣਾ ਇਸ ਤੋਂ ਪਹਿਲਾਂ ਜਿਹੜਾ ਰਿਲੀਜ਼ ਹੋਇਆ ਸੀ ਪਿਛਲੇ ਦਿਨਾਂ ਦੇ ਵਿੱਚ 295, ਉਸ ਤਰੀਕੇ ਦਾ ਬਿਲਕੁਲ ਇਹ ਟਾਈਟਲ ਦੱਸਿਆ ਜਾ ਰਿਹਾ ਸੀ। ਤੇ ਅੰਦਰ ਖਾਸ ਗੱਲ ਵੀ ਤੁਸੀਂ ਦੇਖ ਸਕਦੇ ਹੋ, ਸਨੀ ਮਾਲਟਨ ਦੇ ਵੱਲੋਂ ਜਿਹੜੇ ਬੋਲ ਤੁਹਾਨੂੰ ਸੁਣਾ ਦਿੱਤੇ ਗਏ ਨੇ। ਪੂਰਾ ਗਾਣਾ ਬੇਹੱਦ ਖਾਸ ਹੈ ਤੇ ਅੱਜ ਦੀ ਤਰੀਕ ਵੀ ਬੇਹੱਦ ਖਾਸ ਹੈ, ਚੌਥੇ ਮਹੀਨੇ ਦੀ 10ਵੀਂ ਤਰੀਕ ਹੈ। ਤਾਂ ਇਸ ਗਾਣੇ ਦਾ ਟਾਈਟਲ ਵੀ ਕੁਝ ਉਸ ਹਿਸਾਬ ਦਾ ਹੀ ਹੈ ਤੇ ਬੇਹੱਦ ਪਹਿਲਾਂ ਤੋਂ ਹੀ ਸੋਚ ਸਮਝ ਕੇ ਇਹ ਜਿਹੜਾ ਗਾਣਾ ਅੱਜ ਰਿਲੀਜ਼ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਲੱਖਾਂ ਦੇ ਵਿੱਚ ਕਮੈਂਟ ਆ ਚੁੱਕੇ ਨੇ। ਕੁਝ ਦੱਸ ਦਈਏ ਕਿ ਹਲੇ 20 ਮਿੰਟ ਹੋਏ ਨੇ ਤੇ ਕਮੈਂਟ 2 ਲੱਖ ਦੇ ਕਰੀਬ ਹੋ ਚੁੱਕੇ ਨੇ। ਉੱਥੇ ਹੀ ਕਮੈਂਟ 2 ਲੱਖ ਦੇ ਕਰੀਬ ਹੋ ਚੁੱਕੇ ਨੇ। ਉੱਥੇ ਹੀ ਜੇ ਗੱਲ ਕਰੀਏ ਇਸ ਦੇ ਲਾਈਕਸ ਦੀ, ਵਿਊਜ਼ ਦੀ, ਤਾਂ ਉਹ ਵੀ ਲਗਾਤਾਰ ਵੱਧਦੇ ਜਾ ਰਹੇ ਨੇ। ਮੈਂ ਸਕਰੋਲ ਕਰ ਰਿਹਾ ਤਾਂ ਹਰ ਇੱਕ ਸਕਰੋਲ ਦੇ ਉੱਤੇ ਇਹ ਜਿਹੜੇ ਵਿਊਜ਼ ਵੱਧਦੇ ਜਾ ਰਹੇ ਨੇ। ਤਾਂ ਦੱਸ ਦਈਏ ਕਿ ਬਾਕੀ ਲਿਰਿਕਸ ਤੁਹਾਨੂੰ ਦੱਸ ਦਿੰਦੇ ਆ ਕਿ ਸਿੱਧੂ ਮੂਸੇਵਾਲੇ ਦੇ ਬੋਲ ਇਸ ਗੀਤ ਦੇ ਵਿੱਚ ਕੀ ਨੇ, ਸਿੱਧੂ ਮੂਸੇਵਾਲੇ ਤੋਂ ਜਿਹੜੇ ਇਸ ਦੇ ਵਿੱਚ ਕੀ ਬੋਲ ਦਿੱਤੇ ਗਏ ਨੇ, ਉਹਨਾਂ ਦੀ ਆਵਾਜ਼ ਦੇ ਵਿੱਚ ਤੁਸੀਂ ਕਿਹੜੇ ਬੋਲ ਸੁਣੋਗੇ, ਕਿਉਂਕਿ ਹਰ ਇੱਕ ਗੀਤ ਦੇ ਵਿੱਚ ਬੇਹੱਦ ਖਾਸ ਬੋਲ ਹੁੰਦੇ ਨੇ। ਤਾਂ ਸਿੱਧੂ ਮੂਸੇਵਾਲੇ ਦੇ ਇਸ ਗੀਤ ਦੇ ਵਿੱਚ ਬੋਲ ਨੇ, 410 ਬੀ ਟਾਊਨ, ਹੌਲੀ ਹੌਲੀ ਗੱਡੀ ਜਾਵੇ, ਚੋਬਰ ਪਲਾਜ਼ੇ ਵਿੱਚ ਗੇੜੇ ਕੱਢੀ ਜਾਵੇ, ਰਿੰਗ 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 ਉੱਤੋਂ ਫੋਨ ਵੱਜੀ ਜਾਵੇ, ਫੋਨ ਤੇ ਟੋਰਾਂਟੋ ਇੱਕ ਨੱਡੀ ਸੱਦੀ ਜਾਵੇ, ਲਾਲ ਅੱਖਾਂ ਆਲਾ ਚਿਹਰਾ ਹੋਈ ਜਾਂਦਾ ਹੈ, ਜਿਵੇਂ ਜਿਵੇਂ ਅੰਬਰਾਂ ਤੇ ਹਨੇਰਾ ਹੋਈ ਜਾਂਦਾ ਹੈ, ਚੋਬਰ ਦੀ ਕੱਲੀ ਕੱਲੀ ਬੁੜਕਦੀ ਨਾੜ, ਲੋਕਾਂ ਭਾਰੀ ਹੁਣ ਤਾਂ ਸਵੇਰਾ ਹੋਈ ਜਾਂਦਾ ਹੈ, ਡਿੱਗੀ 'ਚ ਟਰੱਕ ਉੱਤੋਂ ਧੌਣ ਵਿੱਚ ਕਿੱਲਾ। ਤਾਂ ਇਸ ਤਰੀਕੇ ਦੇ ਨਾਲ ਦੇਖ ਸਕਦੇ ਹੋ, ਬੇਹੱਦ ਠੋਕ ਕੇ ਉਹਨਾਂ ਦੇ ਵੱਲੋਂ ਇਹ ਲਿਰਿਕਸ ਲਿਖੇ ਗਏ ਨੇ। ਬਿਲਕੁਲ ਪੰਜਾਬੀ, ਠੇਠ ਪੰਜਾਬੀ ਦੇ ਵਿੱਚ ਲਿਰਿਕਸ ਲਿਖੇ ਗਏ ਨੇ ਤੇ ਉਹ ਉਸ ਭਾਸ਼ਾ ਦੇ ਵਿੱਚ, ਉਸ ਪੰਜਾਬੀ ਲੈਂਗੁਏਜ ਦੇ ਵਿੱਚ ਲਿਰਿਕਸ ਲਿਖੇ ਗਏ ਨੇ ਜੋ ਕਿ ਹਰ ਇੱਕ ਨੂੰ ਕਿਤੇ ਨਾ ਕਿਤੇ ਪ੍ਰਭਾਵਿਤ ਕਰਦੀ ਹੈ, ਜਿਸ ਦੇ ਵਿੱਚ ਲਿਖਿਆ ਗਿਆ, ਤੁਹਾਨੂੰ ਦੱਸ ਦਈਏ ਕਿ 410 ਬੀ ਟਾਊਨ ਹੌਲੀ ਹੌਲੀ ਗੱਡੀ ਜਾਵੇ, ਚੋਬਰ ਪਲਾਜ਼ੇ ਵਿੱਚ ਗੇੜੇ ਕੱਢੀ ਜਾਵੇ, ਰਿੰਗ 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 ਉੱਤੋਂ ਫੋਨ ਵੱਜੀ ਜਾਵੇ, ਫੋਨ ਤੇ ਟੋਰਾਂਟੋ ਇੱਕ ਨੱਡੀ ਸੱਦੀ ਜਾਵੇ। ਇਸ ਤਰੀਕੇ ਦੇ ਨਾਲ ਦੇਖ ਸਕਦੇ ਹੋ ਤੁਸੀਂ, ਬੇਹੱਦ ਖਾਸ ਲਿਰਿਕਸ ਨੇ। ਤਾਂ ਇਹ ਗੀਤ ਬਿਲਕੁਲ ਜਿਹੜਾ ਹੈ ਧੱਕ ਪਾਉਣ ਦੇ ਲਈ ਇੰਡਸਟਰੀ ਦੇ ਵਿੱਚ ਉਤਰ ਚੁੱਕਿਆ ਹੈ। ਤੁਹਾਨੂੰ ਦੱਸ ਦਈਏ ਕਿ ਕੁਝ ਹੀ ਮਿੰਟ ਹੋਏ ਨੇ, ਸਿਰਫ 21 ਮਿੰਟ ਹੋਏ ਨੇ ਤੇ ਲਾਈਕਸ ਦੀ ਗੱਲ ਕਰੀਏ ਤਾਂ 2 ਲੱਖ ਤੋਂ ਵੱਧ ਲਾਈਕ ਹੋ ਚੁੱਕੇ ਨੇ। ਕਮੈਂਟਾਂ ਦੀ ਗੱਲ ਕਰੀਏ ਤਾਂ ਕਮੈਂਟ ਵੀ ਤੁਹਾਨੂੰ ਦੱਸ ਦਈਏ ਕਿ 40,000 ਤੋਂ 50,000 ਦੇ ਵਿੱਚ ਇਹ ਕਮੈਂਟ ਆ ਚੁੱਕੇ ਨੇ। ਤੁਸੀਂ ਸਿੱਧੂ ਮੂਸੇਵਾਲੇ ਦੀ ਫੈਨ ਫੋਲੋਇੰਗ ਦੇਖ ਸਕਦੇ ਹੋ ਕਿ ਪਿੱਛੇ ਕਦੇ ਨਹੀਂ ਹਟਦਾ ਸਿੱਧੂ ਮੂਸੇਵਾਲਾ ਤੇ ਮੌਤ ਤੋਂ ਬਾਅਦ ਵੀ ਦੇਖ ਸਕਦੇ ਹੋ ਫੈਨ ਫੋਲੋਇੰਗ ਪੂਰੀ ਜਿਹੜੀ ਟੌਪ ਤੇ ਹੈ। ਤੇ ਇਹ ਜਿਹੜਾ ਗੱਭਰੂ ਸੀ ਸਿੱਧੂ ਮੂਸੇਵਾਲਾ, ਉਸ ਦੀ ਫੈਨ ਫੋਲੋਇੰਗ ਪੂਰੇ ਦੇਸ਼ ਦੇ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਸੀ। ਤੇ ਅੱਜ ਜਦੋਂ ਇਹ ਗਾਣਾ ਰਿਲੀਜ਼ ਹੋਇਆ ਹੈ ਤਾਂ ਗਾਣੇ ਤੋਂ ਪਹਿਲਾਂ ਵੀ ਪ੍ਰੀਮੀਅਰ ਜਦੋਂ ਲੱਗਦਾ ਹੈ ਤਾਂ ਲੱਖਾਂ ਲੋਕ ਵੇਟ ਦੇ ਵਿੱਚ ਹੁੰਦੇ ਨੇ, ਇੰਤਜ਼ਾਰ ਕਰ ਰਹੇ ਹੁੰਦੇ ਨੇ। ਤੇ ਹੁਣ ਜਦੋਂ ਗਾਣਾ ਰਿਲੀਜ਼ ਹੋ ਚੁੱਕਿਆ ਤਾਂ ਦੱਸ ਦਈਏ ਕਿ ਹੁਣ 5:22 ਮਿੰਟ ਹੋ ਚੁੱਕੇ ਨੇ ਤੇ ਇਸ ਵੇਲੇ ਇਸ ਗਾਣੇ ਦੀ ਲਾਈਕ ਅਤੇ ਕਮੈਂਟਾਂ ਦੀ ਗੱਲ ਕਰੀਏ ਤਾਂ 2 ਲੱਖ ਤੋਂ ਪਾਰ ਇਹਦੇ ਲਾਈਕ ਹੋ ਚੁੱਕੇ ਨੇ ਤੇ 40,000 ਤੋਂ 50,000 ਦੇ ਵਿੱਚ ਜਿਹੜੇ ਕਮੈਂਟ ਆ ਚੁੱਕੇ ਨੇ। ਤਾਂ ਲਗਾਤਾਰ ਲੋਕਾਂ ਦੇ ਵੱਲੋਂ ਹਰ ਇੱਕ ਸਕਰੋਲ ਦੇ ਉੱਤੇ ਕਮੈਂਟ ਕੀਤੇ ਜਾ ਰਹੇ ਨੇ, ਲਾਈਕ ਵੱਧਦੇ ਜਾ ਰਹੇ ਨੇ। ਤਾਂ ਇਹੀ ਉਮੀਦ ਕੀਤੀ ਜਾ ਰਹੀ ਹੈ ਕਿ ਇਸ ਗੀਤ ਨੂੰ ਵੀ ਕੁਝ ਹੀ ਮਿੰਟਾਂ ਦੇ ਵਿੱਚ ਜਾਂ ਘੰਟਿਆਂ ਦੇ ਵਿੱਚ ਮਿਲੀਅਨ ਹੋਣ ਤੋਂ ਦੇਰ ਨਹੀਂ ਲੱਗਣੀ। ਬੇਹੱਦ ਖਾਸ ਗੀਤ ਹੈ। ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਇਹ ਛੇਵਾਂ ਗੀਤ ਹੈ ਤੇ ਛੋਟੇ ਸਿੱਧੂ ਮੂਸੇਵਾਲੇ ਦੇ ਆਉਣ ਤੋਂ ਬਾਅਦ ਇਹ ਪਹਿਲਾ ਗੀਤ ਹੈ, ਤਾਂ ਬੇਹੱਦ ਖਾਸ ਗੀਤ ਹੈ। ਸਿੱਧੂ ਮੂਸੇਵਾਲੇ ਦੇ ਫੈਨਸ ਲਈ ਬੇਹੱਦ ਖਾਸ ਜਾਣਕਾਰੀ, ਬੇਹੱਦ ਖੁਸ਼ਖਬਰੀ ਵਾਲੀ ਗੱਲ। ਅੱਜ ਦੀ ਤਰੀਕ ਖਾਸ ਹੈ, ਇਸ ਗਾਣੇ ਦਾ ਟਾਈਟਲ ਖਾਸ ਹੈ 410, ਤੇ 410 ਨੂੰ ਇਸ ਗਾਣੇ ਦੇ ਵਿੱਚ ਕੁਝ ਇਸ ਤਰੀਕੇ ਦੇ ਨਾਲ ਸੰਬੋਧਿਤ ਕੀਤਾ ਗਿਆ ਹੈ: "It's 410, I am under 410, me and my dog just made a fortune." ਖਾਸ ਬੋਲ ਰੈਪਰ ਸਨੀ ਮਾਲਟਨ ਦੇ ਪੇਜ ਦੇ ਉੱਤੇ ਇਹ ਜਿਹੜਾ ਰਿਲੀਜ਼ ਕੀਤਾ ਗਿਆ ਹੈ, ਤਾਂ ਲਗਾਤਾਰ ਲੋਕਾਂ ਦੇ ਵੱਲੋਂ ਕਮੈਂਟ ਕੀਤੇ ਜਾ ਰਹੇ ਨੇ। ਕੱਲੀ ਕੱਲੀ ਤੁਹਾਨੂੰ ਜਾਣਕਾਰੀ ਲਗਾਤਾਰ ਸਾਂਝੀ ਕਰਦੇ ਰਵਾਂਗੇ। ਤੁਸੀਂ ਦੇਖ ਰਹੇ ਹੋ, ਜਿਹੜੇ ਦਰਸ਼ਕ ਹੁਣ ਸਾਡੇ ਨਾਲ ਜੁੜੇ ਨੇ, ਦੱਸ ਦਈਏ ਕਿ ਲਗਾਤਾਰ ਮੰਗਲਵਾਰ ਨੂੰ ਜਦੋਂ ਇਹ ਟੀਜ਼ਰ ਰਿਲੀਜ਼ ਕੀਤਾ ਜਾਂਦਾ ਹੈ ਸਿੱਧੂ ਮੂਸੇਵਾਲੇ ਦੇ ਗੀਤ ਦਾ 410 ਦਾ, ਤਾਂ ਲੋਕਾਂ ਦੇ ਵਿੱਚ ਇੱਕ ਅਨੋਖੀ ਜਿਹੜੀ ਹੈ ਖੁਸ਼ੀ ਆ ਜਾਂਦੀ ਹੈ। ਲੋਕ ਜਿਹੜੇ ਸਿੱਧੂ ਮੂਸੇਵਾਲੇ ਦੇ ਫੈਨ ਨੇ, ਉਹ ਇੰਤਜ਼ਾਰ ਕਰਨ ਲੱਗਦੇ ਨੇ ਕਿ ਗਾਣਾ ਰਿਲੀਜ਼ ਕਦੋਂ ਹੋਊਗਾ। ਸਨੀ ਮਾਲਟਨ ਦੇ ਵੱਲੋਂ ਟੀਜ਼ਰ ਰਿਲੀਜ਼ ਕਰਕੇ ਆਪਣੇ ਪੇਜ ਦੇ ਉੱਤੇ ਲੱਖਾਂ ਕਮੈਂਟ ਅਤੇ ਜਿਹੜੇ ਵਿਊਜ਼ ਨੇ ਬਟੋਰੇ ਜਾਂਦੇ ਨੇ। ਉਸ ਤੋਂ ਬਾਅਦ ਜਦੋਂ ਅੱਜ ਇਹ ਗਾਣਾ ਠੀਕ 5 ਵਜੇ ਰਿਲੀਜ਼ ਕੀਤਾ ਗਿਆ ਹੈ, ਤਾਂ ਉਸ ਤੋਂ ਬਾਅਦ ਲੱਖਾਂ ਵਿਊਜ਼ ਅਤੇ ਕਮੈਂਟ ਜਿਹੜੇ ਨੇ ਉਹ ਆ ਚੁੱਕੇ ਨੇ।